Fastag ਨੂੰ ਲੈ ਕੇ N H A I ਨੇ ਬਦਲ ਦਿੱਤੇ ਨੇ ਨਿਯਮ। ਜੀ ਹਾਂ, ਜੇਕਰ ਹੁਣ ਤੁਸੀਂ ਇਹ ਗਲਤੀ ਕਰੋਗੇ ਤਾਂ ਲੱਗੇਗਾ ਦੁੱਗਣਾ toll tax. ਤਾਂ ਦੱਸ ਦਈਏ ਕਿ ਹੁਣ ਤੁਹਾਡੀ ਥੋੜੀ ਜਿਹੀ ਵੀ ਲਾਪਰਵਾਹੀ ਤੁਹਾਡੀ ਜੇਬ ਦਾ ਬੋਝ ਵਧਾ ਸਕਦੀ ਹੈ, ਕਿਉਂਕਿ ਅਸੀਂ ਗੱਲ ਕਰ ਰਹੇ ਹਾਂ ਟੋਲ ਪਲਾਜ਼ਾ ਤੇ ਲੱਗਣ ਵਾਲੇ ਟੈਕਸ ਦੀ, ਜਿਹਦੇ ਲਈ National Highway Authority of India ਯਾਨੀ N H A I ਨੇ ਇੱਕ ਨਵਾਂ ਨਿਯਮ ਲਾਗੂ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਇਸ ਨਿਯਮ ਦੇ ਅਧੀਨ ਹੁਣ ਜਿਹੜੇ ਲੋਕਾਂ ਦੀ ਗੱਡੀਆਂ ਤੇ fastag ਨਹੀਂ ਲੱਗੇ ਹੋਣਗੇ, ਉਹਨਾਂ ਤੋਂ ਦੁੱਗਣਾ toll tax ਵਸੂਲਿਆ ਜਾਵੇਗਾ। ਦੱਸ ਦਈਏ, ਇਸ ਨੂੰ ਲੈ ਕੇ N H A I ਦੀ ਵੱਲੋਂ ਦਿਸ਼ਾ ਨਿਰਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ। ਤਾਂ ਅਕਸਰ ਇਹ ਦੇਖਣ ਨੂੰ ਮਿਲਦਾ ਹੈ ਕਿ ਲੋਕੀ ਆਪਣੀ ਗੱਡੀਆਂ ਤੇ ਤੇ ਦੂਜੇ ਵਾਹਨਾਂ ਤੇ ਵਿੰਡ ਸਕਰੀਨ ਤੇ ਜਾਣ ਬੁੱਝ ਕੇ fastag ਨਹੀਂ ਚਿਪਕਾਉਂਦੇ ਨੇ। ਬਸ ਇਸੀ ਦੇ ਉੱਤੇ ਸਖਤੀ ਨੂੰ ਵਰਤਦੇ ਹੋਏ N H A I ਨੇ fastag ਨੂੰ ਲੈ ਕੇ ਇੱਕ ਨਵਾਂ ਰੂਲ ਲਾਗੂ ਕਰ ਦਿੱਤਾ ਹੈ। ਤਾਂ ਹੁਣ ਵਿੰਡ ਸਕਰੀਨ ਤੇ ਜਾਣਬੁੱਝ ਕੇ fastag ਨਹੀਂ ਲਗਾਉਣ ਵਾਲਿਆਂ ਨੂੰ ਜ਼ਿਆਦਾ ਟੈਕਸ ਦੇਣਾ ਪਵੇਗਾ, ਜ਼ਿਆਦਾ ਟੈਕਸ ਉਹਨਾਂ ਕੋਲੋਂ ਵਸੂਲ ਕੀਤਾ ਜਾਵੇਗਾ। ਤਾਂ ਪੀਟੀਆਈ ਦੇ ਮੁਤਾਬਕ ਇਸ ਸੰਬੰਧ ਦੇ ਵਿੱਚ ਜਾਰੀ ਜਿਹੜੇ ਨਿਰਦੇਸ਼ ਹੋਏ ਨੇ, ਉਹਨਾਂ ਵਿੱਚ ਕਿਹਾ ਗਿਆ ਹੈ ਕਿ ਵਿੰਡ ਸਕਰੀਨ ਤੇ fastag ਨਹੀਂ ਲਗਾਉਣ ਨਾਲ ਟੋਲ ਪਲਾਜ਼ਾ ਦੇ ਵਿੱਚ ਬੇਫਜ਼ੂਲੀ ਦੇਰੀ ਹੁੰਦੀ ਹੈ, ਜਿਸ ਦੇ ਕਾਰਨ ਕਤਾਰ ਦੇ ਵਿੱਚ ਖੜੇ ਵਾਹਨ ਤੇ ਦੂਜੀਆਂ ਗੱਡੀਆਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਇਸ ਦੇ ਮੱਦੇਨਜ਼ਰ ਅਥਾਰਟੀ ਨੇ ਇਸ ਸੰਬੰਧ ਦੇ ਵਿੱਚ ਐਸਓਪੀ ਜਾਰੀ ਕਰ ਦਿੱਤਾ ਹੈ ਤੇ ਇਸ ਦੇ ਅਧੀਨ ਵਾਹਨ ਚਾਲਕਾਂ ਤੋਂ ਹੁਣ ਦੁੱਗਣਾ toll tax ਵਸੂਲਿਆ ਜਾਵੇਗਾ। ਤੁਸੀਂ ਕੀ ਕਹੋਗੇ ਇਸ ਨਵੇਂ ਰੂਲ ਨੂੰ ਲੈ ਕੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ Apna Punjab Media T V New York ਦੇ ਨਾਲ।